Sarbjit sangrurvi ਦੀ ਰਚਨਾ। ਕੱਟਣਾ ਔਖਾ ਸਮਾਂ ਵੀ ਫਿਰ ਹੈ ਹੋ ਜਾਂਦਾ। ਕੱਟਣਾ ਔਖਾ ਸਮਾਂ ਵੀ ਫਿਰ ਹੈ ਹੋ ਜਾਂਦਾ, ਜਦ ਤੱਕ ਸੱਜਣਾ ਦਾ ਸੰਗਰੂਰ ਵੀ ਹੁੰਦਾ ਦੀਦਾਰ ਨਹੀਂ। ਜਦ ਤੱਕ ਸੱਜਣਾ ਦਾ ਸੰਗਰੂਰ ਵੀ ਹੁੰਦਾ ਦੀਦਾਰ ਨਹੀਂ। ਹੋਣ ਬੇਸ਼ੱਕ ਭਾਵੇਂ ਲੱਖਾਂ ਖੁਸ਼ੀਆਂ ਖੇੜੇ, ਹੋਣ ਬੇਸ਼ੱਕ ਭਾਵੇਂ ਲੱਖਾਂ ਖੁਸ਼ੀਆਂ ਖੇੜੇ, ਬਿਨ ਸੱਜਣਾ ਸੰਗਰੂਰ ਵੀ।